ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ। ਅੱਜ ਆਪਾਂ ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤੇ ਆ। ਇਹ ਫਸਟ ਸੂਟ ਹੈ ਜਿਹੜਾ, ਇਹ ਆਫ ਵਾਈਟ ਸ਼ੇਡ ਦੇ ਉੱਪਰ ਰੈਡੀ ਹੋਇਆ। ਇਹ ਮੋਡਾਲ ਕਾਟਨ ਦਾ ਫੈਬਰਿਕ ਹੈ ਜੀ, ਬਹੁਤ ਹੀ ਫਾਈਨ ਫੈਬਰਿਕ ਹੈ, ਬਹੁਤ ਹੀ ਸੌਫਟ ਹੈ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ। ਇਹ ਆਪਾਂ ਫਰੰਟ ਸ਼ਰਟ ਦੇ ਫਰੰਟ ਦੇ ਵਿੱਚ ਬੂਟੀ ਪਾਈ ਆ, ਉਹ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੀ ਬਾਜ਼ੂ ਦੇ ਉੱਪਰ ਵੀ ਇਸ ਤਰ੍ਹਾਂ ਬੂਟੀ ਪਾਈ ਆ, ਉਹ ਇਹ ਵਾਲੀ ਹੋਏਗੀ। ਇਹ ਵਾਲੀ ਇਹਦੀ ਬਾਜ਼ੂ ਦੀ ਬੂਟੀ ਹੋਏਗੀ ਔਰ ਇਹ ਵਾਲਾ ਹੋਏਗਾ ਜੀ ਇਹਦਾ ਬਾਟਮ ਦਾ ਵਰਕ। 14 ਇੰਚ ਬਾਟਮ ਦਾ ਵਰਕ ਹੋਇਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਹੈਵੀ ਜੀ ਬਾਟਮ ਬਣਾਈ ਹੈ ਔਰ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ, ਪਿਓਰ ਕਮਲ ਚਨੌਨ ਦਾ ਦੁਪੱਟਾ ਵਾ, ਡਬਲ ਸ਼ੇਡ ਦੁਪੱਟਾ ਹੋਏਗਾ, ਉਹ ਤੁਸੀਂ ਦੇਖ ਸਕਦੇ ਹੋ, ਫਰੋਜ਼ੀ ਔਰ ਰਾਇਲ ਬਲੂ ਕਲਰ ਦਾ, ਔਰ ਵਾਈਟ ਕਲਰ ਦੀ ਲੇਸ ਲਗਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਸੋਹਣੀ ਜਿਹੀ ਲੇਸ ਲੱਗ ਰਹੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਔਰ ਬਹੁਤ ਹੀ ਐਲੀਗੈਂਟ ਜਿਹਾ ਪੀਸ ਇਹ ਰੈਡੀ ਹੁੰਦਾ। ਤੁਸੀਂ ਇਹਨੂੰ ਫੰਕਸ਼ਨਲ ਵੀਅਰ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਕੈਜੂਅਲ ਵੀ ਵੀਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ, ਤੁਸੀਂ ਇਹਨੂੰ ਕਿਸੇ ਵੀ ਕਲਰ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਦੁਪੱਟਾ ਅਗਰ ਤੁਸੀਂ ਨਾਰਮਲ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਲਗਵਾ ਸਕਦੇ ਹੋ, ਲੇਕਿਨ ਜਿਹੜਾ ਫਰੋਜ਼ੀ ਔਰ ਰਾਇਲ ਬਲੂ ਸ਼ੇਡ ਹੈ, ਇਹ ਪਿਓਰ ਦੇ ਦੁਪੱਟਿਆਂ ਤੇ ਹੀ ਡਾਈ ਹੁੰਦੇ ਆ। ਅਗਰ ਤੁਸੀਂ ਨਾਰਮਲ ਦੁਪੱਟਾ ਲਗਵਾਓਗੇ ਤਾਂ ਇਹ ਵਾਲੇ ਸ਼ੇਡ ਰੈਡੀ ਨਹੀਂ ਹੋਣਗੇ ਜੀ। ਤਾਂ ਤੁਹਾਨੂੰ ਆਪਾਂ ਜੋ ਸੂਟ ਦਾ ਬੇਸ ਕਲਰ ਆ, ਉਸ ਦੇ ਵਿੱਚ ਹੀ ਸੂਟ ਰੈਡੀ ਕਰਕੇ ਦੇਵਾਂਗੇ। ਉਸ ਤੋਂ ਬਾਅਦ ਆਪਣਾ ਨੈਕਸਟ ਸੂਟ ਹੈ ਜੀ, ਬਹੁਤ ਹੀ ਸੋਹਣਾ ਜਿਹਾ ਔਰ ਬਹੁਤ ਹੀ ਡਿਜ਼ਾਈਨਰ ਜਿਹਾ ਪੀਸ ਹੈ, ਜਿਹਦੀ ਕਿ ਵੀਡੀਓ ਆਪਾਂ ਆਪਣੇ ਇੰਸਟਾਗ੍ਰਾਮ ਤੇ ਵੀ ਪਾਈ ਆ, ਉਹ ਵੀ ਤੁਸੀਂ ਦੇਖ ਲਈ ਹੋਣੀ ਆ। ਇਹਦੇ ਵਿੱਚ ਆਪਣੇ ਕੋਲ ਕਾਟਨ ਚੈੱਕ ਦਾ ਸਟੱਫ ਹੈ ਜੀ। ਇਹ ਦੇਖੋ, ਕਾਟਨ ਚੈੱਕ ਦਾ ਸਟੱਫ ਆ ਇਹ, ਬਹੁਤ ਹੀ ਸੋਹਣਾ ਗ੍ਰੀਨ ਜਿਹਾ ਸ਼ੇਡ ਹੈ। ਇਹਦੇ ਵਿੱਚ ਆਪਾਂ ਇਹਦੀ ਨੈਕ ਤੇ ਵਰਕ ਕੀਤਾ ਔਰ ਇਹਦਾ ਪਾਕਟ ਸਟਾਈਲ ਦੇ ਵਿੱਚ ਵਰਕ ਕੀਤਾ ਹੋਇਆ ਜੀ, ਉਹ ਤੁਸੀਂ ਦੇਖ ਸਕਦੇ ਹੋ। ਇਹ ਪਿਓਰ ਕਾਟਨ ਚੈੱਕ ਦੇ ਵਿੱਚ ਸਟੱਫ ਹੈ, ਬਹੁਤ ਸੋਹਣਾ। ਇਹ ਵਾਲਾ ਇਹਦੀ ਬਾਜ਼ੂ ਦਾ ਵਰਕ ਹੈ, ਠੀਕ ਹੈ ਜੀ। ਬਾਜੂ ਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੀ ਬਾਟਮ ਤੇ ਵੀ ਵਰਕ ਕੀਤਾ, ਇਹ ਵਾਲਾ ਇਹਦੀ ਬਾਟਮ ਦਾ ਵਰਕ ਹੋਏਗਾ। ਇਹ ਦੇਖੋ, ਇਹ ਇਹਦੀ ਬਾਟਮ ਦਾ ਵਰਕ ਹੋਏਗਾ ਜੀ। ਇਹ ਵੀ ਸੂਟ ਬਹੁਤ ਹੀ ਸੋਹਣਾ ਜਿਹਾ ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਹਦੇ ਨਾਲ ਦੁਪੱਟਾ ਆਪਾਂ ਰੈਡੀ ਕੀਤਾ, ਹਾਫ ਪਿਓਰ ਦਾ ਦੁਪੱਟਾ ਬਾਕਸ ਬਣਾ ਕੇ ਆਪਾਂ ਇਹਨੂੰ ਡਬਲ ਸ਼ੇਡ ਦੇ ਵਿੱਚ ਡਾਈ ਕੀਤਾ ਹੋਇਆ ਔਰ ਉਹਦੇ ਉੱਪਰ ਆਪਾਂ ਪੀਚ ਕਲਰ ਦੀ, ਜੋ ਆਪਾਂ ਥ੍ਰੈਡ ਦੇ ਵਿੱਚ ਕਲਰ ਯੂਜ਼ ਕੀਤੇ ਆ, ਸੇਮ ਕਲਰ ਦੀ ਆਪਾਂ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਔਰ ਬਹੁਤ ਹੀ ਡਿਜ਼ਾਈਨਰ ਜਿਹਾ ਸੂਟ ਲੱਗ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਹੋਏਗਾ ਜੀ।
ਠੀਕ ਹੈ ਜੀ, ਤੁਸੀਂ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਦੇ ਲਈ ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਕਿਉਂਕਿ ਬੁਟੀਕ ਸੂਟਾਂ ਦਾ ਤੁਹਾਨੂੰ ਪਤਾ ਹਰੇਕ ਕਸਟਮਾਈਜੇਸ਼ਨ ਕਰਵਾਉਂਦਾ। ਤੁਸੀਂ ਜਿੱਦਾਂ ਦਾ ਵੀ ਸੂਟ ਰੈਡੀ ਕਰਵਾਓਗੇ, ਆਪਾਂ ਤੁਹਾਨੂੰ ਉਸੇ ਹਿਸਾਬ ਨਾਲ ਪ੍ਰਾਈਸ ਜਿਹੜਾ ਹੈਗਾ ਉਹ ਲਗਾ ਦਾਂਗੇ ਜੀ। ਉਸ ਤੋਂ ਬਾਅਦ ਆਪਣਾ ਇੱਕ ਹੋਰ ਸੂਟ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਜੀ, ਪਿਓਰ ਕਾਟਨ ਦਾ। ਇਹ ਵੀ ਬਹੁਤ ਸੋਹਣਾ ਸੂਟ ਹੈ। ਪੈਚ ਵਰਕ ਲਗਾ ਕੇ ਆਪਾਂ ਇਸ ਸੂਟ ਨੂੰ ਵੀ ਰੈਡੀ ਕੀਤਾ। ਇਹ ਦੇਖੋ, ਇਹ ਵਾਲਾ ਘੇਰੇ ਦਾ ਪੈਚ ਹੋ ਗਿਆ ਔਰ ਉਸ ਤੋਂ ਬਾਅਦ ਇਹ ਵਾਲਾ ਇਹਦੀ ਨੈਕ ਦਾ ਪੈਚ ਹੈ ਜੀ। ਬਹੁਤ ਹੀ ਸੋਹਣਾ। ਇਸ ਤੋਂ ਉੱਪਰੋਂ ਤੁਸੀਂ ਨੈਕ ਕੱਟ ਕੇ ਨੀ ਉੱਪਰ ਬਾਡੀ ਦੇ ਉੱਤੇ ਤੁਹਾਡੇ ਇਹ ਵਰਕ ਆ ਜਾਊਗਾ। ਇਹ ਵਾਲਾ ਵਰਕ ਆ ਜਾਊਗਾ ਜੀ ਘੇਰੇ ਦੇ ਉੱਪਰ। ਇਹ ਵੀ ਪਿਓਰ ਕਾਟਨ ਦਾ ਸੂਟ ਹੈ, ਬਹੁਤ ਹੀ ਵਧੀਆ ਫੈਬਰਿਕ ਔਰ ਬਹੁਤ ਹੀ ਸੌਫਟ ਜਿਹਾ। ਉਸ ਤੋਂ ਬਾਅਦ ਇਹ ਵਾਲੀ ਇਹਦੇ ਬਾਜ਼ੂ ਦਾ ਕੰਮ ਹੋਏਗਾ। ਬਾਜ਼ੂ ਦੇ ਵਿੱਚ ਵੀ ਆਪਾਂ ਬਲੈਕ ਕਲਰ ਦਾ ਇਹ ਪੈਚ ਲਗਾਇਆ ਹੋਇਆ ਔਰ ਉੱਪਰ ਇਹਦੇ ਆਊਟਲਾਈਨ ਕਰਕੇ ਡਿਜ਼ਾਈਨਿੰਗ ਕੀਤੀ ਹੋਈ ਆ। ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੁੰਦਾ ਔਰ ਬਹੁਤ ਹੀ ਟ੍ਰੈਂਡਿੰਗ ਜਿਹਾ ਇਹ ਡਿਜ਼ਾਈਨ ਆ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਸੇਮ ਬੇਸ ਕਲਰ ਦਾ ਔਰ ਉਹਦੇ ਉੱਪਰ ਬਲੈਕ ਕਲਰ ਦੀ ਲੇਸ ਲਗਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। 2.5 ਮੀਟਰ ਦਾ ਦੁਪੱਟਾ ਹੋਏਗਾ ਔਰ ਬਲੈਕ ਕਲਰ ਦੀ ਲੇਸ ਲਗਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ, ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਉਸ ਤੋਂ ਬਾਅਦ ਅਗਲੇ ਸੂਟ ਹੈ ਜੀ ਆਪਣੇ ਜਿਹੜੇ ਮੇਨ ਆਪਣਾ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ। ਇਹ ਤਾਂ ਸੂਟ ਤੁਹਾਨੂੰ ਆਪਾਂ ਹਰ ਵੀਡੀਓ ਦੇ ਵਿੱਚ ਹੀ ਦਿਖਾਉਂਦੇ ਆ। ਇਹਦੇ ਵਿੱਚ ਇਹ ਆਪਣਾ ਘੇਰੇ, ਬਾਜੂ ਔਰ ਬਾਟਮ ਦਾ ਵਰਕ ਹੈ। ਇਹਨਾਂ ਸੂਟਾਂ ਨਾਲ ਇਸ ਵਾਰ ਆਪਾਂ ਦੁਪੱਟੇ ਵੀ ਰੈਡੀ ਕੀਤੇ ਆ। ਇਹਦੇ ਨਾਲ ਆਪਾਂ ਦੁਪੱਟਾ ਲਗਾਇਆ ਜੀ ਮਜੈਂਟਾ ਕਲਰ ਦਾ, ਜੋ ਆਪਾਂ ਥ੍ਰੈਡ ਯੂਜ਼ ਕੀਤਾ ਵਰਕ ਦੇ ਵਿੱਚ ਔਰ ਨੀਚੇ ਥੋੜਾ ਸਕਿਨ ਜਿਹੇ ਸ਼ੇਡ ਦੀਆਂ ਪੱਤੀਆਂ ਬਣਾਈਆਂ, ਉਹੀ ਆਪਾਂ ਇਹਦੀ ਦੁਪੱਟੇ ਦੀ ਲੇਸ ਲਗਾਤੀ ਆ। ਠੀਕ ਹੈ ਜੀ, ਇਹਦਾ ਪ੍ਰਾਈਸ ਤੁਹਾਨੂੰ ਪਤਾ ਹੀ ਹੈ, ਵਿਦਆਊਟ ਦੁਪੱਟਾ 899 ਹੈ। ਘੇਰਾ, ਸੌਰੀ, ਬਾਜੂ ਔਰ ਬਾਟਮ ਦਾ ਵਰਕ। ਉਸ ਤੋਂ ਬਾਅਦ ਆਪਣਾ ਨੈਕਸਟ ਕਲਰ ਰੈਡੀ ਕੀਤਾ ਸੇਮ ਹੀ ਡਿਜ਼ਾਈਨ ਦੇ ਵਿੱਚ, ਉਹ ਤੁਸੀਂ ਦੇਖ ਸਕਦੇ ਹੋ। ਮਹਿੰਦੀ ਸ਼ੇਡ ਆ, ਟੈਬੀ ਲਾਈਨਿੰਗ ਜਾਰਜਟ ਦਾ ਸਟੱਫ ਹੈ। ਇਹਦੇ ਨਾਲ ਵੀ ਆਪਾਂ ਹਾਫ ਪਿਓਰ ਦਾ ਦੁਪੱਟਾ ਰੈਡੀ ਕੀਤਾ ਔਰ ਦੁਪੱਟੇ ਦੇ ਉੱਪਰ ਆਪਾਂ ਮਹਿੰਦੀ ਕਲਰ ਦੀ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਵੀ। ਇਹਦੇ ਵੀ ਆਪਾਂ ਬਾਜ਼ੂ ਔਰ ਬਾਟਮ ਤੇ ਵਰਕ ਕੀਤਾ। ਵਿਦਆਊਟ ਦੁਪੱਟਾ ਹੈਗਾ ਪ੍ਰਾਈਸ ਜੀ 899। ਹਾਫ ਪਿਓਰ ਦਾ ਦੁਪੱਟਾ ਸਿੰਗਲ ਡਾਈ ਹੋਇਆ ਹੋਇਆ ਔਰ ਲੇਸ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ।
ਉਸ ਤੋਂ ਬਾਅਦ ਆਪਣਾ ਨੈਕਸਟ ਜਿਹੜਾ ਹੈਗਾ ਸੂਟ, ਉਹ ਵੀ ਸੇਮ ਡਿਜ਼ਾਈਨ, ਉਹਦੇ ਵਿੱਚ ਵੀ ਆਪਾਂ ਬਾਜੂ ਔਰ ਬਾਟਮ ਦਾ ਵਰਕ ਹੀ ਕੀਤਾ ਜੀ, ਇਹ ਦੇਖੋ। ਔਰ ਇਹਦੇ ਨਾਲ ਦੁਪੱਟਾ ਆਪਾਂ ਰੈਡੀ ਕੀਤਾ ਪੀਚ ਕਲਰ ਦਾ, ਬਾਕਸ ਦੇ ਵਿੱਚ ਬਣਾ ਕੇ ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ ਹੋਇਆ। ਦੁਪੱਟੇ ਨਾਲ ਸੂਟ ਦੀ ਲੁੱਕ ਹੈ ਜਿਹੜੀ, ਉਹ ਇੱਕਦਮ ਚੇਂਜ ਹੋ ਜਾਂਦੀ ਹੈ, ਬਹੁਤ ਡਿਫਰੈਂਟ ਹੋ ਜਾਂਦੀ ਹੈ। ਸੋ ਉਹੀ ਸੂਟ ਤੁਹਾਨੂੰ ਬਹੁਤ ਹੀ ਸੋਹਣਾ ਜਿਹਾ ਲੱਗਣ ਲੱਗ ਜਾਂਦਾ, ਜਿਹੜਾ ਕਿ ਪਹਿਲਾਂ ਵਿਦਆਊਟ ਦੁਪੱਟਾ ਤੁਹਾਨੂੰ ਇੱਕ ਨਾਰਮਲ ਲੁੱਕ ਦੇ ਵਿੱਚ ਲੱਗਦਾ ਸੂਟ। ਹੁਣ ਤੁਸੀਂ ਦੇਖੋ, ਇਸ ਦੁਪੱਟੇ ਦੀ ਲੁੱਕ ਕਿੰਨੀ ਸੋਹਣੀ ਲੱਗਦੀ ਹੈ ਇਸ ਸੂਟ ਦੇ ਨਾਲ। ਪੀਚ ਕਲਰ ਦੇ ਆਪਾਂ ਫਲਾਵਰ ਪਾਏ ਆ, ਪੀਚ ਕਲਰ ਦਾ ਆਪਾਂ ਬੇਸ ਕਲਰ ਰੱਖਿਆ ਔਰ ਮੈਰੂਨ ਕਲਰ ਦਾ ਜੋ ਆਹ ਸੂਟ ਦਾ ਕਲਰ ਹੈ, ਉਹੀ ਆਪਾਂ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਪਾਈ ਹੋਈ ਹੈ ਔਰ ਮੈਰੂਨ ਕਲਰ ਦੀ ਹੋਈ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਲੱਗ ਰਿਹਾ ਵਿਦਆਊਟ ਦੁਪੱਟਾ, ਪ੍ਰਾਈਸ 899। ਉਸ ਤੋਂ ਬਾਅਦ ਆਪਾਂ ਇੱਕ ਪਿਓਰ ਕਾਟਨ ਦਾ ਪਲੇਨ ਕਾਟਨ ਦੇ ਵਿੱਚ ਸੂਟ ਰੈਡੀ ਕੀਤਾ। ਇਹ ਵਾਲਾ ਮਸਟਰਡ ਸ਼ੇਡ, ਇਹਦੇ ਵਿੱਚ ਆਪਾਂ ਵਰਕ ਕੀਤਾ ਜੀ ਘੇਰੇ ਦੇ ਉੱਪਰ ਔਰ ਇਹਦੀ ਬਾਜ਼ੂ ਦੇ ਉੱਪਰ। ਇਹ ਵਾਲਾ ਹੈਗਾ ਇਹਦੀ ਬਾਜ਼ੂ ਦਾ ਕੰਮ ਔਰ ਦੂਸਰੀ ਸਾਈਡ ਇਹਦਾ ਹੈਗਾ ਇਹ ਘੇਰੇ ਦਾ ਕੰਮ ਹੈ ਜੀ। ਇਹ ਵਾਲਾ ਇਹਦਾ ਘੇਰਾ ਬਣਿਆ ਹੋਇਆ, ਇਹਦੇ ਵੀ ਕਲਰ ਕੰਬੀਨੇਸ਼ਨ ਹੈ, ਵਿਦਆਊਟ ਦੁਪੱਟਾ ਸੂਟ ਰੈਡੀ ਹੋਇਆ ਜੀ। ਇਹਦੇ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ। ਤੁਸੀਂ ਚਾਹੋ ਨੀਚੋਂ ਕੱਟ ਵਰਕ ਵੀ ਕਰ ਸਕਦੇ ਹੋ, ਨਹੀਂ ਫਿਰ ਤੁਸੀਂ ਇਸ ਨੂੰ ਇਸ ਤਰ੍ਹਾਂ ਨਾਰਮਲ ਫੋਲਡਿੰਗ ਵੀ ਇਹਦੀ ਕਰ ਸਕਦੇ ਹੋ। ਇਸ ਤਰ੍ਹਾਂ ਫੋਲਡ ਕਰਕੇ ਵੀ ਤੁਸੀਂ ਘੇਰਾ ਬਣਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਨੀਚੋਂ ਕੱਟ ਵਰਕ ਕਰਕੇ ਵੀ ਇਹਦੀ ਸ਼ੇਪ ਦੇ ਸਕਦੇ ਹੋ। ਘੇਰਾ ਬਣਾਇਆ ਹੋਇਆ ਜੀ, ਘੇਰੇ ਤੋਂ ਬਾਅਦ ਇਹ ਵਾਲੀ ਇਹਦੀ ਬਾਜ਼ੂ ਬਣਾਈ ਹੋਈ ਹੈ। ਪਾਕਿਸਤਾਨੀ ਸਟਾਈਲ ਹੈ ਬਾਜ਼ੂ ਦਾ, 14 ਇੰਚ ਆਪਾਂ ਵਰਕ ਕੀਤਾ ਹੋਇਆ। ਤੁਸੀਂ ਖੁੱਲੀ ਡੁੱਲੀ ਡਿਜ਼ਾਈਨਿੰਗ ਵਾਲੀ ਬਾਜ਼ੂ ਹੈ ਜਿਹੜੀ, ਉਹ ਰੈਡੀ ਕਰ ਸਕਦੇ ਹੋ। ਇਹ ਸੀਗੀ ਜੀ ਆਪਣੀ ਅੱਜ ਦੀ ਕਲੈਕਸ਼ਨ। ਇਹਨਾਂ ਵਿੱਚੋਂ ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੀ। ਤੁਸੀਂ ਹਾਫ ਪੇਮੈਂਟ ਕਰਕੇ ਸੂਟ ਬੁੱਕ ਕਰ ਸਕਦੇ ਹੋ ਜਾਂ ਫਿਰ ਫੁੱਲ ਪੇਮੈਂਟ ਕਰਕੇ ਸੂਟ ਬੁੱਕ ਕਰ ਸਕਦੇ ਹੋ। ਡਿਸਪੈਚਿੰਗ ਤੋਂ ਪਹਿਲਾਂ ਤੁਹਾਨੂੰ ਪੂਰੀ ਪੇਮੈਂਟ ਕਰਨੀ ਪਏਗੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.